ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਬਹੁਤ ਹੀ ਦਿਲ ਨੂੰ ਛੂਹਣ ਵਾਲੀ ਹੈ, ਅੰਤ ਤੱਕ ਜ਼ਰੂਰ ਸੁਣਿਓ। ਵੀਰਾਂ ਵਾਲਿਓ ਰੱਖੜੀਆਂ ਲੈ ਲਓ, ਰੱਖੜੀਆਂ ਲੈ ਲਓ। ਇੱਕ ਮੁਸਲਮਾਨ ਮੁੰਡੇ ਨੇ ਬਾਰੀ ਹੇਠੋਂ ਲੰਘਦਿਆਂ ਫਿਰ ਕਿਹਾ, ਵੀਰਾਂ ਵਾਲਿਓ ਰੱਖੜੀਆਂ ਲੈ ਲਓ, ਰੱਖੜੀਆਂ। ਸੋਮਾ ਛੇਤੀ ਨਾਲ ਸੁਆਹ ਵਾਲੇ ਹੱਥ ਧੋ ਕੇ ਜਾਲੇ ਵਿੱਚੋਂ ਕੁਝ ਧੇਲੇ ਚੁਣ ਕੇ ਹੇਠਾਂ ਉਤਰੀ। ਸਾਰੀ ਚੰਗੇਰ ਫੋਲ ਕੇ ਉਸ ਨੂੰ ਇੱਕ ਰੱਖੜੀ ਪਸੰਦ ਆਈ। ਮੁੰਡਾ ਛੇ ਪੈਸੇ ਮੰਗਦਾ ਸੀ, ਪਰ ਸੋਮਾ ਪਾਸ ਦਸਾਂ ਦਿਨਾਂ ਦੀ ਖੱਟੀ ਕੁੱਲ ਦਸ ਧੇਲੇ ਸਨ। ਉਸ ਨੇ ਆਪਣੀ ਸਾਰੀ ਪੂੰਜੀ ਮੁੰਡੇ ਨੂੰ ਫੜਾ ਦਿੱਤੀ ਤੇ ਬਿਤਰ-ਬਿਤਰ ਉਸ ਦੇ ਮੂੰਹ ਵੱਲ ਵੇਖਣ ਲੱਗੀ। ਮੁੰਡੇ ਨੇ ਇੱਕ ਪੈਸਾ ਹੋਰ ਮੰਗਿਆ, ਪਰ ਸੋਮਾ ਕੋਲ ਹੋਰ ਪੈਸਾ ਨਹੀਂ ਸੀ। ਉਸ ਨੇ ਸਲਾਹ ਕੀਤੀ ਕਿ ਜ਼ਰਾ ਏਦੂੰ ਘਟੀਆ ਲੈ ਲਵਾਂ। ਉਹ ਫੇਰ ਫੋਲਾ-ਫਾਲੀ ਕਰਨ ਲੱਗੀ, ਪਰ ਉਸ ਦਾ ਜੀਅ ਇਹ ਪਹਿਲੀ ਰੱਖੜੀ ਹੱਥੋਂ ਛੱਡਣ ਨੂੰ ਨਹੀਂ ਸੀ ਕਰਦਾ। ਇਸ ਮੁੰਡੇ ਨੂੰ ਖਲਵਾ ਕੇ ਉਹ ਫੇਰ ਉੱਪਰ ਗਈ। "ਚਾਚੀ ਜੀ, ਇੱਕ ਪੈ।" ਗੱਲ ਅਜੇ ਉਸ ਦੇ ਮੂੰਹ ਵਿੱਚ ਹੀ ਸੀ ਕਿ ਉਸ ਦੇ ਹੱਥ ਵਿੱਚ ਦੋਹਰੇ ਮੋਤੀਆਂ ਵਾਲੀ ਰੱਖੜੀ ਵੇਖ ਕੇ ਮੱਥੇ 'ਤੇ ਤਿਉੜੀ ਪਾ ਕੇ ਬਿੰਦਰੋ ਬੋਲੀ, "ਹਨੇਰ ਆ ਕੇ ਲੱਗਾ ਏ ਤੇਰੇ ਪੈਸਿਆਂ ਨੂੰ। ਐਧਰੋਂ ਆਈ ਦੇ ਪੈਸਾ, ਓਧਰੋਂ ਆਈ ਦੇ ਧੇਲਾ। ਜਿੱਕਣ ਪਿਓ ਔਰਤਾਂ ਮਾਰਨ ਲੱਗਾ, ਥੈਲੀਆਂ ਸੌਂਪ ਗਿਆ ਸੀ ਮੈਨੂੰ। ਤੇ ਕਿੰਨੇ ਦੀ ਲਿਆਈ ਏਂ ਰੱਖੜੀ?" ਸੋਮਾ ਸਹਿਮ ਨਾਲ ਸੁੰਗੜਦੀ ਜਾਂਦੀ ਸੀ। ਉਹ ਡਰਦੀ-ਡਰਦੀ ਬੋਲੀ, "ਚਾਚੀ ਜੀ, ਮੈਂ ਤੇ ਇੱਕੋ ਪੈਸਾ ਮੰਗਿਆ ਏ, ਬਾਕੀ ਤਿੰਨ ਪੈਸੇ ਤੇ ਮੈਂ ਆਪਣੇ ਜੋੜੇ ਹੋਏ ਸਨ।" ਉਸ ਦੇ ਸਵੇਰ ਦੇ ਧੱਤੇ ਹੋਏ ਕੱਪੜਿਆਂ ਦੀ ਪੜਤਾਲ ਕਰਨੀ ਤੇ ਵਿੱਚੇ ਹੀ ਛੱਡ ਕੇ ਬਿੰਦਰੋ ਬੋਲੀ, "ਹਾਏ ਨੀ ਨ੍ਹੇਰ ਪੈ ਜੇ ਤੈਨੂੰ।" ਝਟਕੇ ਨਾਲ ਉਸ ਦੇ ਹੱਥੋਂ ਰੱਖੜੀ ਖੋਹ ਕੇ, "ਤੇ ਐਂ ਆਨੇ ਦੀ ਰੱਖੜੀ ਤੇ ਫੂਕਣੀ ਸੀ? ਕੁੜੀਆਂ ਧੇਲੇ ਜਾਂ ਬੜੀ ਹੱਦ ਹੋਈ ਤੇ ਪੈਸੇ ਦੀ ਰੱਖੜੀ ਲੈ ਲੈਂਦੀਆਂ ਨੇ। ਇਸ ਰੰਡੀ ਦੀ ਹਰ ਗੱਲ ਜਹਾਨੋਂ ਵੱਖਰੀ ਹੁੰਦੀ ਏ। ਜਾ ਮੋੜ ਜਾ ਸੂ ਜਾ ਕੇ।" ਸੋਮਾ ਦੇ ਪੈਰ ਧਰਤੀ ਨਾਲ ਸੀਤੇ ਗਏ। ਕੀ ਮੈਂ ਸੱਧਰਾਂ ਨਾਲ ਚੁਣੀ ਹੋਈ ਰੱਖੜੀ ਮੋੜ ਦਿਆਂ? ਇਹ ਖ਼ਿਆਲ ਕਰਕੇ ਉਸ ਦਾ ਦਿਲ ਬੈਠਦਾ ਜਾਂਦਾ ਸੀ। ਇੰਨੇ ਨੂੰ ਬਿੰਦਰੋ ਬਾਰੀ ਵਿੱਚੋਂ ਰੱਖੜੀ ਮੁੰਡੇ ਵੱਲ ਸਿੱਟਦੀ ਹੋਈ ਬੋਲੀ, "ਫੜ ਕੇ ਰੱਖ ਆਪਣੀ ਰੱਖੜੀ, ਅਸੀਂ ਨਹੀਂ ਲੈਂਦੇ। ਰਤਾ ਕੁ ਜਿੰਨੀ ਰੱਖੜੀ ਤੇ ਚਾਰ ਪੈਸੇ ਮੁੱਲ। ਲਾਮ ਲੱਗ ਗਈ ਏ ਜਿੱਕਣ ਰੱਖੜੀਆਂ ਦੀ।" ਮੁੰਡੇ ਨੇ ਬੁੜ-ਬੁੜ ਕਰਦਿਆਂ ਰੱਖੜੀ ਪੂੰਝ ਕੇ ਛਾਬੇ ਵਿੱਚ ਰੱਖੀ ਤੇ ਫਿਰ ਉਤਾਂਹ ਹੋ ਕੇ ਬੋਲਿਆ, "ਇਹ ਮਾਈ ਜੀ, ਮੈਂ ਛੀਆਂ ਤੋਂ ਘੱਟ ਨਹੀਂ ਜੇ ਲੈਣੀ। ਮੈਂ ਇਹਦੇ ਨਾਲ ਦੀਆਂ ਦਵਾਨੀ-ਦਵਾਨੀ ਤੋਂ ਵੇਚ ਕੇ ਆਇਆ ਵਾਂ। ਜੀਅ ਕਰੇ ਲਓ, ਜੀਅ ਕਰੇ ਨਾ ਲਓ।"
ਛਾਬੇ ਵਿੱਚੋਂ ਧੇਲੇ ਚੁੱਕ ਕੇ, "ਐ ਲਓ ਫੜੋ ਆਪਣੇ ਪੰਜ ਪੈਸੇ ਤੇ ਜਾਂ ਇੱਕ ਪੈਸਾ ਹੋਰ ਸਿੱਟੋ।" ਸੋਮਾ ਦਾ ਝੂਠ ਦੇਖ ਕੇ ਬਿੰਦਰੋ ਗੁੱਸੇ ਨਾਲ ਕੰਬਦੀ ਹੋਈ ਹੇਠਾਂ ਜਾ ਕੇ ਪੈਸੇ ਮੋੜ ਲਿਆਈ। ਇੱਧਰ ਸੋਮਾ ਆਪਣੇ ਝੂਠ 'ਤੇ ਸ਼ਰਮਿੰਦੀ ਹੋ ਕੇ ਪਿੱਪਲ ਦੇ ਪੱਤੇ ਵਾਂਗ ਕੰਬ ਰਹੀ ਸੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਵਧੀਆ ਲੱਗ ਰਹੀ ਹੋਊਗੀ, ਲਾਈਕ ਜ਼ਰੂਰ ਕਰ ਦਿਓ। ਬਿੰਦਰੋ ਪੌੜੀਆਂ ਵਿੱਚੋਂ ਹੀ ਉਸ ਗਾ ਉਸ ਨੂੰ ਗਾਲਾਂ ਦਿੰਦੀ ਹੋਈ ਉੱਪਰ ਪਹੁੰਚੀ। ਇੱਧਰ ਕੰਧ ਨਾਲ ਸਿਰ ਜੋੜ ਕੇ ਸੋਮਾ ਫੁੱਟ-ਫੁੱਟ ਕੇ ਰੋ ਰਹੀ ਸੀ। ਰੱਖੜੀ ਫੂਕਣੀ ਸੀ? ਇਹ ਵਾਕ ਘੜੀ-ਮੁੜੀ ਉਸ ਦੇ ਕੰਨਾਂ ਵਿੱਚ ਗੂੰਜ ਰਿਹਾ ਸੀ। ਪੱਕੇ ਹੋਏ ਫੋੜੇ ਲਈ ਸੂਈ ਦੀ ਮਹੀਨ ਜਿਹੀ ਚੋਭ ਹੀ ਬਥੇਰੀ ਹੁੰਦੀ ਹੈ। ਉਸ ਨੂੰ ਮਾਂ-ਪਿਓ ਦੀ ਯਾਦ ਆਈ, ਪਰ ਸੁਫ਼ਨੇ ਵਾਂਗ। ਉਹ ਸੋਚ ਰਹੀ ਸੀ, ਜੇ ਮੇਰੀ ਮਾਂ ਅੱਜ ਜਿਉਂਦੀ ਹੁੰਦੀ ਤਾਂ ਵੀਰਾਂ ਲਈ ਮੈਨੂੰ ਆਪ ਸੋਹਣੀ ਤੋਂ ਸੋਹਣੀ ਰੱਖੜੀ ਲੈ ਕੇ ਦਿੰਦੀ। ਇਸ ਖ਼ਿਆਲ ਦਾ ਆਉਣਾ ਸੀ ਕਿ ਉਸ ਦੇ ਦੁੱਖਾਂ ਦਾ ਘੜ ਪਾਟ ਗਿਆ। ਬਿੰਦਰੋ ਨੇ ਆਉਂਦਿਆਂ ਹੀ ਉਸ ਨੂੰ ਗੁੱਤੋਂ ਫੜ ਲਿਆ ਤੇ ਉਸ ਦੇ ਮੂੰਹ 'ਤੇ ਤਾੜ-ਤਾੜ ਚਪੇੜਾਂ ਜੋੜਦੀ ਹੋਈ ਬੋਲੀ। ਤੇਰੇ ਖਸਮ ਨੂੰ ਖਾਂਦਾ ਸੀ ਰੰਡੀਏ, ਹੁਣੇ ਲੱਗੀ ਏਂ ਐਡੇ ਚਲਿੱਤਰ ਸਾੜਨ। ਛੁੱਟੜੇ ਮੈਂ ਤੇਰੀ ਧੌੜੀ ਨਾ ਲਾਹ ਸੁੱਟੀ ਤੇ ਆਖੀਂ ਹੋਣੀ ਏ। ਕੰਮ ਦੇ ਨਾ ਤੈਨੂੰ ਦਗਾੜਾ ਵੱਜ ਜਾਂਦਾ ਏ ਤੇ ਭਰਾ ਦੇ ਸਿਆਪੇ ਕਰਨ ਨੂੰ ਚਾਅ ਚੜ੍ਹ ਜਾਂਦਾ ਈ। ਐਡੇ ਲਾਡ ਸਾੜਨੇ ਈ ਤਾਂ ਕੌਂ ਸੌ ਨਾ ਵੱਖਰੇ ਧਲੌਰ ਪਵਾ ਦੇਵਾਂ। ਰੁੜ੍ਹ ਜਾਣੇ ਆਪ ਮਰ ਗਏ ਤੇ ਮੇਰੇ ਹੱਡ ਸਾੜਨ ਨੂੰ ਕਲੂਖਤਾਂ ਛੱਡ ਗਏ। ਗਰਕ ਜਾਣਿਓ, ਮੈਂ ਇੱਥੇ ਤੁਹਾਡੇ ਲਈ ਕਰੂ ਦੇ ਖ਼ਜ਼ਾਨੇ ਦੱਬੇ ਹੋਏ ਨੇ, ਜੋ ਨਾਲੇ ਤੁਹਾਨੂੰ ਕੋਸੇ ਖੁਆਵਾਂ ਤੇ ਨਾਲੇ ਐਡੇ ਮਲਾਰ ਕਰਾਂ। ਜਰਨ ਤੋਂ ਬਿਨਾਂ ਸੋਮਾ ਇਸ ਦਾ ਕੀ ਉੱਤਰ ਦੇ ਸਕਦੀ ਸੀ ਤੇ ਬਿੰਦਰੋ ਵੀ ਆਪਣਾ ਗੁੱਸਾ ਕੱਢ ਕੇ ਤੁਰ ਜਾਣ ਤੋਂ ਬਿਨਾਂ ਕੀ ਕਰ ਸਕਦੀ ਸੀ। ਬਾਰਾਂ ਵਜੇ ਰਾਮ ਲਾਲ ਘਰ ਆਇਆ। ਘੱਟੀ ਮਿੱਟੀ ਵਿੱਚ ਲਿੱਬੜੀ ਤੇ ਭੁੰਜੇ ਸੁੱਤੀ ਹੋਈ ਭੈਣ ਨੂੰ ਵੇਖ ਕੇ ਉਸ ਨੂੰ ਖੁੜਕ ਗਈ ਕਿ ਅੱਜ ਫੇਰ ਵਿਚਾਰੀ ਨੂੰ ਮਾਰ ਪਈ ਹੈ। ਉਸ ਦੀਆਂ ਗੱਲ੍ਹਾਂ ਤੋਂ ਵਗੀਆਂ ਹੋਈਆਂ ਅੱਥਰੂਆਂ ਦੀਆਂ ਧਾਰੀਆਂ ਉਸ ਦੇ ਚਿਹਰੇ ਦੀ ਜੰਮੀ ਹੋਈ ਮੈਲ ਨੂੰ ਘੋਲ ਕੇ ਸਾਫ਼ ਲੀਕਾਂ ਪਾ ਗਈਆਂ ਸਨ। ਰਾਮ ਲਾਲ ਦੀਆਂ ਅੱਖਾਂ ਸੱਜਲ ਹੋ ਗਈਆਂ ਤੇ ਉਹਨਾਂ ਅੱਗੇ ਮੱਧਮ ਜਿਹਾ ਹਨੇਰਾ ਛਾ ਗਿਆ। ਉਸ ਦੇ ਆਪਣੇ ਦੁੱਖ ਸੋਮਾ ਦੇ ਫ਼ਿਕਰ ਹੇਠ ਨੱਪੇ ਗਏ। ਉਸ ਨੇ ਸੁੱਤੀ ਹੋਈ ਭੈਣ ਦਾ ਹੱਥ ਫੜ ਕੇ ਰੋਕਵੀਂ ਆਵਾਜ਼ ਵਿੱਚ ਕਿਹਾ, "ਸੋਮਾ।" ਭਰਾ ਦੀ ਆਵਾਜ਼ ਸੁਣ ਕੇ ਉਹ ਝਟਪਟ ਉੱਠ ਬੈਠੀ।
ਉਸ ਨੇ ਚੁੰਨੀ ਦੇ ਲੜ ਨਾਲ ਮੂੰਹ ਪੂੰਝਿਆ। ਖੱਬੇ ਪਾਸਿਓਂ ਉਸ ਦਾ ਪੱਲਾ ਅੱਗੇ ਹੀ ਅੱਥਰੂਆਂ ਨਾਲ ਭਿੱਜਾ ਪਿਆ ਸੀ। ਇਸ ਨੂੰ ਰਾਮ ਲਾਲ ਨੇ ਗਹੁ ਨਾਲ ਵੇਖਿਆ। ਚੁੰਨੀ ਪਰਤ ਕੇ ਉਸ ਨੇ ਲੰਗਾਰ ਵਾਲਾ ਪਾਸਾ ਹੇਠਾਂ ਕੀਤਾ ਤੇ ਵਾਲ ਮੱਥੇ ਤੋਂ ਪਿਛਾਂਹ ਹਟਾ ਕੇ ਬੁੱਕਲ ਮਾਰੀ। ਰਾਮ ਲਾਲ ਨੇ ਪੁੱਛਿਆ, "ਸੋਮਾ, ਕੀ ਗੱਲ ਸੀ?" "ਕੁਝ ਨਹੀਂ ਭਾ।" ਮੈਂ ਤੇ ਇਸ ਤੋਂ ਅੱਗੇ ਉਹ ਸਿੱਧੜ ਕੁੜੀ ਕੋਈ ਝੂਠ ਕਹਾਣੀ ਨਾ ਘੜ ਸਕੀ। ਅੱਜ ਦੀ ਮਾਰ ਨੂੰ ਉਹ ਹਰ ਹੀਲੇ ਭਰਾ ਤੋਂ ਲੁਕਾਉਣਾ ਚਾਹੁੰਦੀ ਸੀ। ਉਸ ਨੂੰ ਪਤਾ ਸੀ ਕਿ ਉਹ ਰੋਟੀ ਖਾਣ ਆਇਆ ਹੈ, ਪਰ ਮੇਰੀ ਵਿਥਿਆ ਸੁਣ ਕੇ ਭੁੱਖਾ ਹੀ ਮੁੜ ਜਾਵੇਗਾ ਤੇ ਸਾਰੀ ਦਿਹਾੜੀ ਰੋਂਦਾ ਰਹਿਣ ਕਰਕੇ ਰੋਟੀ ਦੀ ਥਾਂ ਮਾਲਕ ਦੀਆਂ ਝਿੜਕਾਂ ਖਾਵੇਗਾ। ਉਸ ਦੇ ਦੁਖੀ ਭਰਾ ਨੇ ਫੇਰ ਪੁੱਛਿਆ, "ਮਾਰ ਪਈ ਸੀ?" ਸੋਮਾ ਬਣਾਉਟੀ ਮੁਸਕਰਾਹਟ ਬੁੱਲ੍ਹਾਂ 'ਤੇ ਲਿਆਉਣ ਦਾ ਯਤਨ ਕਰਦੀ ਹੋਈ ਬੋਲੀ, "ਨਹੀਂ ਭਾ, ਮਾਰਨਾ ਕੀਹਨੇ ਸੀ?" ਰਾਮ ਲਾਲ ਅਜਿਹੇ ਹੀ ਉੱਤਰ ਦਾ ਚਾਹਵਾਨ ਸੀ। ਉਸ ਦਾ ਦਿਲ ਇਹੋ ਚਾਹੁੰਦਾ ਸੀ ਕਿ ਰੱਬ ਕਰੇ ਸੋਮਾ ਦੀ ਗੱਲ ਸੱਚੀ ਹੋਵੇ ਤੇ ਉਸ ਨੂੰ ਮਾਰ ਨਾ ਪਈ ਹੋਵੇ। ਪਰ ਇਹ ਵੇਖ ਕੇ ਰੋਕਦਿਆਂ-ਰੋਕਦਿਆਂ ਵੀ ਸੋਮਾ ਦਾ ਇੱਕ ਹਟਕੋਰਾ ਨਿਕਲ ਗਿਆ ਹੈ। ਉਸ ਨੂੰ ਸਾਰਾ ਮਾਮਲਾ ਸਮਝ ਵਿੱਚ ਆ ਗਿਆ। ਇਸ ਦੇ ਨਾਲ ਹੀ ਮੌਕੇ ਦੀ ਅਗਵਾਈ ਸੋਮਾ ਦੀਆਂ ਅੱਖਾਂ ਸੋਮਾ ਦੀਆਂ ਲਾਲ ਅੱਖਾਂ ਦੇ ਰਹੀਆਂ ਸਨ। ਇਸ ਵੇਲੇ ਸੋਮਾ ਦਾ ਧਿਆਨ ਭਰਾ ਦੇ ਪੈਰ 'ਤੇ ਪਿਆ, ਜਿਸ ਦੀ ਅੱਡੀ ਵਿੱਚੋਂ ਪਰਲ-ਪਰਲ ਲਹੂ ਵਗ ਰਿਹਾ ਸੀ। ਉਹ ਅੰਦਰੋ-ਅੰਦਰ ਕੰਬ ਗਈ। ਉਸ ਦੇ ਪੁੱਛਣ ਪਰ ਰਾਮ ਲਾਲ ਨੇ ਦੱਸਿਆ, "ਬਾਟੀਆਂ ਮਾਂਜਦਿਆਂ-ਮਾਂਜਦਿਆਂ ਉਸਤਾਦ ਨੇ ਲੱਕੜਾਂ ਲੈਣ ਭੇਜਿਆ, ਲੱਕੜਾਂ ਚੁੱਕੀ ਆ ਰਿਹਾ ਸਾਂ, ਪੈਰ ਵਿੱਚ ਬੋਤਲ ਦੀ ਸ਼ੀਸ਼ੀ ਚੁੱਭ ਗਈ।" ਸੋਮਾ ਨੂੰ ਆਪਣਾ ਦੁੱਖ ਭੁੱਲ ਗਿਆ। ਉਸ ਨੇ ਭਰਾ ਦਾ ਫੱਟ ਧੋਤਾ ਤੇ ਫਿਰ ਚੁੰਨੀ ਨਾਲ ਲੀਰ ਪਾੜ ਕੇ ਉਸ ਨੂੰ ਘੁੱਟ ਕੇ ਬੰਨ੍ਹ ਦਿੱਤਾ। ਦੂਜੇ ਦਿਨ ਵੱਡੇ ਵੇਲੇ ਹੀ ਸੋਮਾ ਦੀ ਚਾਚੀ ਕਿਸੇ ਵਿਆਹ ਵਾਲੇ ਘਰ ਚਲੀ ਗਈ। ਸੋਮਾ ਨੂੰ ਰੱਖੜੀ ਲਈ ਚੰਗਾ ਮੌਕਾ ਮਿਲ ਗਿਆ। ਉਸ ਨੇ ਮੰਜੇ ਨਾਲੋਂ ਸੀਣੀ ਦੀ ਰੱਸੀ ਤੋੜੀ, ਫਿਰ ਚਾਚੀ ਦੇ ਇੱਕ ਪਾਟੇ ਹੋਏ ਪੋਛਣ ਨਾਲ ਤਿੱਲੇ ਦੀਆਂ ਕੁਝ ਤਾਰਾਂ ਲਾਹ ਕੇ ਉਸ ਉੱਤੇ ਵਲ ਦਿੱਤੀਆਂ। ਪਰ ਫੁੰਮਣ ਬਣਾਉਣ ਲਈ ਉਸ ਨੂੰ ਕੋਈ ਚੀਜ਼ ਨਹੀਂ ਸੀ ਲੱਭਦੀ। ਸੋਚਦਿਆਂ-ਸੋਚਦਿਆਂ ਉਸ ਨੂੰ ਚੇਤਾ ਆ ਗਿਆ, ਉਸ ਦੀ ਗੁੱਤ ਵਿੱਚ ਲਾਲ ਪੱਛਮ ਦਾ ਧਾਗਾ ਸੀ। ਗੁੱਤ ਖੋਲ੍ਹ ਕੇ ਉਸ ਨੇ ਧਾਗਾ ਕੱਢਿਆ।
ਉਸ ਨੇ ਸਾਬਣ ਨਾਲ ਧੋ-ਧੋ ਕੇ ਸੁਕਾਇਆ ਤੇ ਫਿਰ ਕੈਂਚੀ ਨਾਲ ਉਸ ਦੀਆਂ ਫੁੰਮਣੀਆਂ ਕੱਟ ਕੇ ਤੇ ਜੋੜ ਕੇ ਰੱਖੜੀ ਬਣਾ ਲਈ। ਵੱਡੇ ਵੇਲੇ ਸਵੇਰੇ ਉਹ ਭਰਾ ਨੂੰ ਰੱਖੜੀ ਨਾ ਬੰਨ੍ਹ ਸਕੀ, ਕਿਉਂਕਿ ਉਹ ਪ੍ਰਭਾਤ ਵੇਲੇ ਹੀ ਕੰਮ 'ਤੇ ਚਲਾ ਜਾਂਦਾ ਸੀ। ਉਸ ਨੇ ਖੂਹ ਤੋਂ ਪਾਣੀ ਦੀ ਬਾਲਟੀ ਲਿਆ ਰੱਖੀ ਤਾਂ ਜੋ ਬਾਰਾਂ ਵਜੇ ਭਰਾ ਨੂੰ ਨਹਾ ਕੇ ਸੁੱਚੇ ਮੂੰਹ ਰੱਖੜੀ ਬੰਨ੍ਹੇ। ਉਹ ਆ ਗਿਆ। ਸੋਮਾ ਨੇ ਚਾਈਂ-ਚਾਈਂ ਆਖਿਆ, "ਭਾ, ਪਹਿਲਾਂ ਨਹਾ ਲਾ, ਅਜੇ ਅੱਜ ਮੈਂ ਤੈਨੂੰ ਰੱਖੜੀ ਬੰਨ੍ਹਣੀ ਏ।" ਰਾਮ ਲਾਲ ਨੇ ਪਾਟੀਆਂ ਬਾਹਾਂ ਵਾਲਾ ਝੱਗਾ ਲਾਹਿਆ। ਉਮਾਲੀ ਉਸ 'ਤੇ ਤੇੜ ਬੱਧੀ ਹੋਈ ਸੀ। ਸਿਰ ਅਤੇ ਲੱਤਾਂ ਉਸ ਦੀਆਂ ਨੁਹਾਲ ਸਿਆਲ ਨੰਗੀਆਂ ਹੀ ਰਹਿੰਦੀਆਂ ਸਨ। ਸੋਮਾ ਕੱਪੜੇ ਧੋਣ ਵਾਲੇ ਸਾਬਣ ਦੀ ਚਾਕੀ ਲਿਆ ਕੇ ਬੋਲੀ, "ਭਾ, ਤੇ ਬਹਿ ਜਾ, ਮੈਂ ਤੈਨੂੰ ਨ੍ਹਲਾਨੀ ਆਂ।" ਗੋਡਿਆਂ ਤੇ ਪੈਰਾਂ ਦੀ ਮੈਲ ਲਾਹੁੰਦਿਆਂ ਉਸ ਨੂੰ ਚੋਖਾ ਚਿਰ ਲੱਗਾ। ਉਸ ਨੂੰ ਡਰ ਸੀ ਕਿਤੇ ਵੀਰ ਦਾ ਪੈਰ ਨਾ ਦੁਖ ਜਾਏ। ਇਸ ਕੰਮੋਂ ਵਿਹਲੀ ਹੋ ਕੇ ਸੋਮਾ ਨੇ ਝਟਪਟ ਉਸ ਦਾ ਝੱਗਾ ਫਲਕਾਇਆ ਤੇ ਕੋਠੇ ਚਾ ਕੇ ਸੁੱਕਣਾ ਪਾ ਆਈ। ਪਰ ਚਿਰ ਹੋ ਜਾਣ ਦੇ ਡਰ ਤੋਂ ਉਸ ਨੇ ਸਿੱਲ੍ਹਾ ਹੀ ਉਸ ਨੂੰ ਲਿਆ ਦਿੱਤਾ। ਸੋਮਾ ਅੰਦਰੋਂ ਰੱਖੜੀ ਚੁੱਕ ਲਿਆਈ। ਰਾਮ ਲਾਲ ਨੇ ਸੱਜੀ ਬਾਂਹ ਅੱਗੇ ਕੀਤੀ। ਸੋਮਾ ਨੇ ਰੱਖੜੀ ਵੱਲੇ ਹੱਥ ਵਧਾਇਆ, ਪਰ ਝੱਟ ਹੀ ਦੋਹਾਂ ਨੇ ਆਪੋ-ਆਪਣਾ ਹੱਥ ਖਿੱਚ ਲਿਆ। "ਭਾ, ਰਤਾ ਠਹਿਰ ਜਾ," ਕਹਿ ਕੇ ਸੋਮਾ ਅੰਦਰ ਰਸੋਈ ਵਿੱਚ ਚਲੀ ਗਈ ਤੇ ਸੋਮਾ ਮੈਂ ਹੁਣੇ ਆਇਆ ਕਹਿ ਕੇ ਰਾਮ ਲਾਲ ਹੇਠਾਂ ਉਤਰ ਗਿਆ। ਉਸ ਨੇ ਉਸਤਾਦ ਪਾਸੋਂ ਜਾ ਕੇ ਇੱਕ ਚੁਆਨੀ ਮੰਗੀ, ਪਰ ਹਲਵਾਈ ਬੋਲਿਆ, "ਤੇਰਾ ਚਾਚਾ ਪਿਛਲੇ ਮਹੀਨੇ ਦੇ ਤਿੰਨ ਰੁਪਈਏ ਕੱਲ੍ਹ ਲੈ ਗਿਆ ਤੇ ਕਹਿ ਗਿਆ ਕਿ ਮੁੰਡੇ ਨੂੰ ਕੋਈ ਪੈਸਾ ਨਾ ਦਿਆ ਕਰੋ।" ਰਾਮ ਲਾਲ ਨੇ ਬਥੇਰੇ ਤਰਲੇ-ਮਿੰਨਤਾਂ ਕੀਤੀਆਂ, ਭੈਣ ਦੀ ਤਲੀ 'ਤੇ ਧਰਨ ਲਈ ਉਸ ਨੂੰ ਇੱਕ ਚੁਆਨੀ ਨਹੀਂ ਮਿਲੀ। ਉਹ ਸ਼ਰਮ ਦਾ ਮਾਰਿਆ ਰੋਟੀ ਖਾਣ ਹੀ ਨਾ ਗਿਆ ਤੇ ਸਾਰੀ ਦਿਹਾੜੀ ਭੁੱਖਾ ਰਿਹਾ। ਉੱਧਰ ਸੋਮਾ ਨੇ ਘਰ ਵਿੱਚ ਬੜੀ ਫੋਲਾ-ਫਾਲੀ ਕੀਤੀ, ਪਰ ਉਸ ਨੂੰ ਭਰਾ ਦਾ ਮੂੰਹ ਮਿੱਠਾ ਕਰਾਉਣ ਲਈ ਕੋਈ ਚੀਜ਼ ਨਾ ਲੱਭੀ, ਕਿਉਂਕਿ ਸਭ ਕੁਝ ਚਾਚੀ ਦੇ ਕੁੰਜੀ ਜੰਦਰੇ ਵਿੱਚ ਰਹਿੰਦਾ ਸੀ। ਉਹ ਹੇਠਾਂ ਉਤਰ ਕੇ ਪ੍ਰਸਿੰਨੋ ਦੇ ਘਰ ਗਈ ਤੇ ਉਸ ਨੂੰ ਆਖਣ ਲੱਗੀ, "ਭੈਣ, ਤੂੰ ਮੈਨੂੰ ਇੱਕ ਧੇਲਾ ਉਧਾਰਾ ਦੇ ਦੇ, ਮੈਂ ਤੈਨੂੰ ਲਾਉਂਡੇ ਪਹਿਰ ਦੇ ਦਿਆਂਗੀ।"
ਧੇਲਾ ਲੈ ਕੇ ਉਹ ਬਾਜ਼ਾਰ ਮਿਸ਼ਰੀ ਲੈਣ ਗਈ, ਪਰ ਹਟਵਾਣੀਆਂ ਨੇ ਧੇਲੇ ਦੀ ਮਿਸਰੀ ਨਾ ਦਿੱਤੀ। ਛੇਕੜ ਵਿਚਾਰੀ ਗੁੜ ਹੀ ਲੈ ਆਈ। ਉਹ ਸਾਰਾ ਦਿਨ ਭਰਾ ਦੀ ਉਡੀਕ ਵਿੱਚ ਸੁੱਚੇ ਮੂੰਹ ਬੈਠ ਰਹੀ, ਪਰ ਉਹ ਨਾ ਆਇਆ। ਢੇਰ ਰਾਤ ਗਈ। ਰਾਮ ਲਾਲ ਨੇ ਉੰਗਲਾਂਦਿਆਂ ਹੋਇਆਂ ਹੱਟੀ ਵਧਾਈ। ਉਹ ਘਰ ਆਇਆ, ਉਸ ਦੀ ਭੈਣ ਬੈਠੀ ਉਡੀਕ ਰਹੀ ਸੀ। ਉਹ ਪਿਆਰ ਰਲਵੇਂ ਗੁੱਸੇ ਨਾਲ ਸੋਮਾ ਵੱਲ ਤੱਕ ਕੇ ਬੋਲਿਆ, "ਸੋਮਾ, ਅਜੇ ਤੂੰ ਸੁੱਤੀ ਨਹੀਂ? ਅੱਧੀ ਰਾਤ ਹੋਣ ਲੱਗੀ ਏ ਉੱਤੋਂ।" ਉਹ ਲਾਡ ਨਾਲ ਬੋਲੀ, "ਭਾ, ਤੇ ਜੇ ਬਾਰਾਂ ਵੱਜ ਗਏ ਵਜੇ ਦਾ ਆ ਗਿਆ, ਹੁਣ ਪਿਆ ਆਉਨਾ ਏਂ। ਤੈਨੂੰ ਚੇਤਾ ਭੁੱਲ ਗਿਆ ਸੀ ਜੋ ਮੈਂ ਤੈਨੂੰ ਸੁੱਚੇ ਮੂੰਹ ਰੱਖੜੀ ਬੰਨ੍ਹਣੀ ਸੀ ਤੇ ਨਾਲੇ ਰੋਟੀ ਖਾਣ ਵੀ ਨਹੀਂ ਸੀ ਆਉਣਾ, ਤੇ ਤੂੰ ਵੀ ਹੁਣ ਤੱਕ ਰੋਟੀ ਨਹੀਂ ਖਾਧੀ, ਤੇ ਤੂੰ ਕਦੋਂ ਖਾਧੀ ਹੋਣੀ ਏ ਭਾ?" ਇਸ ਤੋਂ ਬਾਅਦ ਝਟਪਟ ਸੋਮਾ ਨੇ ਕੰਨੀਓਂ ਗੁੜ ਖੋਲ੍ਹ ਕੇ ਤੇ ਉਸ ਵਿੱਚੋਂ ਜ਼ਰਾ ਕੁ ਲੈ ਕੇ ਭਰਾ ਦੇ ਮੂੰਹ ਵਿੱਚ ਪਾਇਆ ਤੇ ਰੱਖੜੀ ਉਸ ਨੂੰ ਬੰਨ੍ਹ ਦਿੱਤੀ। ਜਿਸ ਵੇਲੇ ਉਹ ਪਿਆਰ ਉਮਲਦੇ ਦਿਲ ਨਾਲ ਚਾਈਂ-ਚਾਈਂ ਰੱਖੜੀ ਦੀ ਖੁੱਟੀ ਵਿੱਚੋਂ ਦੂਸਰਾ ਸਿਰਾ ਲੰਘਾ ਕੇ ਗੰਢ ਦੇ ਰਹੀ ਸੀ, ਉਸ ਵੇਲੇ ਰਾਮ ਲਾਲ ਦੇ ਦਿਲ ਵਿੱਚ ਅਰਮਾਨਾਂ ਦੇ ਤੂਫ਼ਾਨ ਉੱਠ ਰਹੇ ਸਨ। ਉਸ ਨੂੰ ਰਹਿ-ਰਹਿ ਕੇ ਇਹ ਖ਼ਿਆਲ ਸਤਾ ਰਿਹਾ ਸੀ ਕਿ ਇਸ ਰੱਖੜੀ ਦੇ ਬਦਲੇ ਮੈਂ ਆਪਣੀ ਸੁੱਖਾਂ ਲੱਦੀ ਭੈਣ ਦੀ ਤਲੀ 'ਤੇ ਇੱਕ ਪੈਸਾ ਵੀ ਨਹੀਂ ਰੱਖ ਸਕਦਾ। ਮੇਰੇ ਜਿਊਣੇ ਨੂੰ ਲਾਹਨਤ ਐ। ਭੈਣ ਦੇ ਖੁਸ਼ੀ ਨਾਲ ਉੱਛਲ ਰਹੇ ਦਿਲ ਪੁਰ ਇੱਕ ਹੋਰ ਸੱਟ ਨਾ ਵੱਜੇ, ਇਹ ਸੋਚ ਕੇ ਉਸ ਨੇ ਮੱਥੇ ਦਾ ਮੁੜ੍ਹਕਾ ਪੂੰਝਣ ਦੇ ਬਹਾਨੇ ਅੱਖਾਂ ਪੂੰਝ ਲਈਆਂ। ਸੋਮਾ ਰੱਖੜੀ ਬੰਨ੍ਹ ਚੁੱਕੀ ਸੀ। ਉਸ ਦੇ ਚਿਹਰੇ 'ਤੇ ਕੋਈ ਅਨੋਖੀ ਖੁਸ਼ੀ ਝਲਕ ਰਹੀ ਸੀ। ਰਾਮ ਲਾਲ ਨੇ ਉਸ ਨੂੰ ਕੁਝ ਕਹਿਣ ਲਈ ਦੋ-ਤਿੰਨ ਵਾਰੀ ਕੋਸ਼ਿਸ਼ ਕੀਤੀ, ਪਰ ਉਸ ਦੀ ਜ਼ਬਾਨ ਨਾ ਖੁੱਲ੍ਹੀ। ਅੰਤ ਬੜੀ ਔਖਿਆਈ ਨਾਲ ਜੇ ਉਸ ਦੀ ਜ਼ਬਾਨ ਖੁੱਲ੍ਹੀ ਹੀ ਤਾਂ ਗਲਾ ਬੰਦ ਹੋ ਗਿਆ। ਉਹ ਬੜੀ ਮੁਸ਼ਕਲ ਨਾਲ ਆਪਣੇ ਚਿਹਰੇ 'ਤੇ ਹਾਸਾ ਲਿਆ ਕੇ ਇਤਨਾ ਹੀ ਕਹਿ ਸਕਿਆ, "ਸੋਮਾ, ਮੈਂ ਤੈਨੂੰ ਕੀ ਦਿਆਂ? ਮੇਰੇ ਕੋਲ ਤੇ ਕੁਝ ਵੀ ਨਹੀਂ।" ਉਸ ਨੇ ਆਪਣੀ ਚੀਚੀ ਉਂਗਲ ਵਿੱਚੋਂ ਲੋਹੇ ਦੀ ਮੁੰਦਰੀ ਲਾਹ ਕੇ ਉਸ ਦੇ ਹਵਾਲੇ ਕਰਦਿਆਂ ਹੋਇਆਂ ਕਿਹਾ, "ਲੈ, ਇਹ ਆਪਣੇ ਕੋਲ ਗਹਿਣੇ ਰੱਖ ਲੈ।" ਇਹਦੇ ਨਾਲ ਹੀ ਅੰਦਰਲੇ ਉਬਾਲ ਨੂੰ ਰੋਕ ਰੱਖਣ ਵਾਲੀ ਉਸ ਦੀ ਸ਼ਕਤੀ ਬੇਕਾਰ ਹੋ ਗਈ। ਉਹ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਨਿਰਬਲ ਤੋਂ ਨਿਰਬਲ ਆਦਮੀ ਵੀ ਦੂਸਰੇ ਨੂੰ ਦਿਲ ਛੱਡਦਿਆਂ ਵੇਖ ਹੌਸਲੇ ਵਿੱਚ ਆ ਜਾਂਦਾ। ਸੋਮਾ ਦੀ ਮਾਨੋ ਕਾਇਆ ਹੀ ਪਲਟ ਗਈ। ਉਹ ਰਾਮ ਲਾਲ ਦੇ ਅੱਥਰੂਆਂ ਨੂੰ ਆਪਣੇ ਪੱਲੇ ਨਾਲ ਪੂੰਝਦੀ ਹੋਈ ਬੋਲੀ, "ਭਾ, ਤੂੰ ਕਿਉਂ ਰੋਵੇਂ ਸੁੱਖੀ-ਸਾਂਦੀਂ? ਤੇਰੇ ਹੁੰਦਿਆਂ ਮੈਨੂੰ ਕਿਹੜੀ ਚੀਜ਼ ਦੀ ਥੁੜ ਏ? ਨਾ ਰੋ ਮੇਰਾ ਵੀਰ, ਮੈਂ ਸਦਕੇ ਕੀਤੀ।" ਇੱਥੇ ਤੱਕ ਪਹੁੰਚ ਕੇ ਸੋਮਾ ਦੀ ਆਵਾਜ਼ ਰੁਕ ਗਈ, ਪਰ ਫਿਰ ਵੀ ਉਸ ਨੇ ਆਪਣੇ ਅੱਥਰੂ ਨਾ ਡਿੱਗਣ ਦਿੱਤੇ। ਉਹ ਜਾਣਦੀ ਸੀ ਕਿ ਭਰਾ ਨੂੰ ਇਸ ਨਾਲ ਹੋਰ ਦੁੱਖ ਹੋਵੇਗਾ। ਰਾਮ ਲਾਲ ਨੂੰ ਰੱਖੜੀ ਨੂੰ ਧਿਆਨ ਨਾਲ ਵੇਖ ਕੇ ਫਿਰ ਬੋਲਿਆ, "ਸੋਮਾ, ਰੱਖੜੀ ਤੂੰ ਆਪ ਬਣਾਈ ਸੀ? ਤੈਨੂੰ ਵੀ ਪੈਸਾ ਨਹੀਂ ਸੀ ਲੱਭਾ?" ਹੁਣ ਸੋਮਾ ਪਾਸੋਂ ਹੋਰ ਸਹਾਰਾ ਨਾ ਹੋ ਸਕਿਆ। ਉਸ ਨੇ ਕੱਲ੍ਹ ਵਾਲੀ ਸਾਰੀ ਗੱਲ ਉਸ ਨੂੰ ਸੁਣਾ ਦਿੱਤੀ। ਪਰ ਨਿਕਰਮਣ ਨੂੰ ਪਤਾ ਨਹੀਂ ਸੀ ਕਿ ਚਾਚੀ ਵਿਆਹ ਵਾਲੇ ਘਰੋਂ ਆ ਕੇ ਪੌੜੀਆਂ ਵਿੱਚ ਖੜ੍ਹੀ ਸਾਰੀਆਂ ਗੱਲਾਂ ਸੁਣ ਰਹੀ ਸੀ। ਆਪਣੀਆਂ ਗੱਲਾਂ ਹੁੰਦੀਆਂ ਵੇਖ ਉਹ ਹੋਰ ਨਾ ਜਰ ਸਕੀ ਤੇ ਸਾਹਮਣੇ ਆ ਕੇ ਬੋਲੀ, "ਕਿਉਂ ਨੀ ਕੁਲਹਿਣੀਏ ਨੀ, ਕਿਹੜੇ ਮੈਂ ਤੇਰੇ ਪਿਓ ਦੀ ਖੱਟੀ ਦੇ ਨੜੇ ਲਏ ਸਨ ਨੀ? ਤੇ ਤੂੰ ਏ ਨਾ ਜਿਹੜਾ ਸਾਹਣ ਤੇ ਇੱਕ ਅੱਗ ਦਾ ਪਲੀਤਾ ਵੱਖ। ਮਰ ਜਾਇਓ ਤੁਸੀਂ ਰੱਬ ਕਰਕੇ, ਤੁਹਾਥੋਂ ਮੈਨੂੰ ਇਹੋ ਹੀ ਨਫ਼ਾ ਮਿਲਣਾ ਸੀ। ਗੋਲੀ ਜੋਗਿਓ, ਤੁਹਾਨੂੰ ਇਸ ਲਈ ਏਡੇ ਕੀਤਾ। ਮੂੰਹ ਵਿੱਚ ਦੰਦ ਨਹੀਂ ਸੀ ਤੇ ਜਦੋਂ ਔਂਤਰੇ ਨਖੱਤਰੇ ਜੰਮ ਕੇ ਸੱਟ ਗਏ ਜੇ। ਅੱਜ ਤੁਹਾਨੂੰ ਟਕੇ-ਟਕੇ ਦੀਆਂ ਗੱਲਾਂ ਆ ਗਈਆਂ, ਜੰਮਦਿਆਂ ਸੂਲਾਂ ਦੇ।" ਵਿੱਚੋਂ ਹੀ ਕੰਬਦਾ-ਕੰਬਦਾ ਰਾਮ ਲਾਲ ਬੋਲਿਆ, "ਪਰ ਚਾਚੀ ਜੀ, ਅਸੀਂ ਤੁਹਾਨੂੰ ਤੇ ਕੁਝ ਨਹੀਂ ਆਖਿਆ। ਤੁਸੀਂ ਤੇ ਐਵੇਂ ਹੀ ਖਪਦੇ ਰਹਿੰਦੇ ਓ। ਮੈਂ ਤੇ ਉਂਜ ਹੀ ਕਿਹਾ ਸੀ ਪਈ ਮੇਰੇ ਕੋਲ ਸੋਮਾ ਤੈਨੂੰ ਦੇਣ ਜੋਗਾ ਕੁਝ ਨਹੀਂ ਤੇ ਉਸ ਅੱਗੋਂ ਕਹਿ ਦਿੱਤਾ।" ਬਿੰਦਰੋ ਗੁੱਸੇ ਨਾਲ ਉਸ ਦੀ ਗੱਲ ਟੁੱਕ ਕੇ ਬੋਲੀ, "ਤੇਰੇ ਕੋਲ ਕੁਝ ਨਹੀਂ ਤੇ ਐਵੇਂ ਆਕੜਿਆ ਫਿਰਨਾ ਏਂ? ਐਡਾ ਹੇਜ ਆਉਂਦਾ ਈ ਤਾਂ ਜਾ ਕੇ ਹੱਸ ਕਢਾ ਦੇ ਸੂ ਨੇ ਵੱਡੀ ਡਿੱਕੋ ਨੂੰ। ਬੇਗਾਨਾ ਖਾ ਕੋਈ ਡਕਾਰ ਮਾਰਨੇ ਸੁਖਾਲੇ ਹੁੰਦੇ ਨੇ, ਪਤਾ ਉਹਨੂੰ ਹੀ ਲੱਗਦਾ ਜਿਹਨੂੰ ਹੱਡ ਭੰਨ ਕੇ ਕਮਾਉਣਾ ਪੈਂਦਾ।" ਸੋਮਾ ਇਸ ਵੇਲੇ ਬਾਂਦਰੀ ਦੇ ਬੱਚੇ ਵਾਂਗ ਭਰਾ ਨਾਲ ਚੰਬੜੀ ਹੋਈ ਸੀ ਤੇ ਰਾਮ ਲਾਲ ਉਸ ਦੇ ਸਿਰ ਨੂੰ ਬਾਂਹ ਵਿੱਚ ਲੈ ਕੇ ਖੜ੍ਹਾ ਕੰਬ ਰਿਹਾ ਸੀ। ਉਹ ਬੋਲਿਆ, "ਚਾਚੀ ਜੀ, ਮੈਂ ਤਾਂ ਜਦੋਂ ਦੀ ਹੋਸ਼ ਸੰਭਾਲੀ ਏ ਇੱਕ ਦਿਨ ਵੀ ਵਿਹਲੀਆਂ ਨਹੀਂ ਖਾਧੀਆਂ। ਸਾਰੀ ਦਿਹਾੜੀ ਹਲਵਾਈ ਦੀ ਭੱਠੀ ਅੱਗੇ ਝੁਕਿਆ ਰਹਿਨਾਂ ਵਾਂ।" "ਝੁਕਿਆ ਰਹਿਨਾਂ ਏਂ ਤੇ ਮੇਰੇ 'ਤੇ ਅਹਿਸਾਨ ਕਰਨਾ ਏਂ?
ਤੇਰਾ ਤੇਰਿਆਂ ਤਿੰਨਾਂ ਰੁਪਈਆਂ ਨਾਲ ਹੀ ਸਾਰੀਆਂ ਗੱਡਾਂ ਲੱਦੀਦੀਆਂ ਨੇ ਤੇ ਨਾਲੇ ਥੋਡੇ ਦੋਹਾਂ ਦੇ ਤੰਦੂਰ ਭਰਦੇ ਹੋਣੇ ਨੇ।" ਰਾਮ ਲਾਲ ਨੇ ਝਿਜਕਦਿਆਂ-ਝਿਜਕਦਿਆਂ ਆਖ ਹੀ ਦਿੱਤਾ। "ਤੇ ਉਹ ਜਿਹੜੇ ਭਾਈਆ ਦੋ ਹਜ਼ਾਰ ਛੱਡ ਗਿਆ ਸੀ, ਉਹ ਕਿੱਥੇ ਗਏ?" "ਸੁਆਹ ਤੇ ਮਿੱਟੀ ਦੇ ਬੱਕੇ ਛੱਡ ਗਿਆ ਸੀ, ਜਿਹੜੀ ਤੁਹਾਡੇ ਸਿਰ ਵਿੱਚ ਪਵੇ। ਮਰ ਜਾਣਿਆ, ਜ਼ੁਬਾਨ ਖਿੱਚ ਲੂੰ ਜੇ ਬਹੁਤਾ ਲੁਤਰ-ਲੁਤਰ ਕਰੇਂਗਾ ਤੇ ਯਾਦ ਰੱਖੀਂ।" "ਕਿਹੜੇ ਮੈਨੂੰ ਦੋ ਹਜ਼ਾਰ ਬਣਾ ਗਿਆ ਸਾਈਂ ਵੇ ਟੁੱਟ ਪੈਣਿਆ, ਦੱਸ ਤੇ ਸਹੀ ਜ਼ਰਾ।" ਰਾਮ ਲਾਲ ਹੋਰ ਕੁਝ ਕਹਿਣ ਹੀ ਲੱਗਾ ਸੀ ਤੇ ਜੂੰ ਰੋਂਦੀ-ਰੋਂਦੀ ਸੋਮਾਂ ਨੇ ਉਸਦਾ ਹੱਥ ਘੁੱਟ ਕੇ ਇਸ਼ਾਰੇ ਨਾਲ ਉਸਨੂੰ ਬੋਲਣ ਤੋਂ ਰੋਕ ਦਿੱਤਾ। ਬਿੰਦਰੋ ਖਪਦੀ-ਖਿਝਦੀ ਚਲੀ ਗਈ ਤੇ ਇਹ ਦੋਵੇਂ ਭੈਣ ਭਰਾ ਬਿਨਾਂ ਕੁਝ ਖਾਧਿਆਂ ਪੀਤਿਆਂ ਹੀ ਸੌਂ ਗਏ। ਬਣੇ ਰਹੋ ਕਹਾਣੀ ਤੇ, ਨੈਕਸਟ ਪਾਰਟ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ ਕਿ ਕਿਵੇਂ ਚਾਚੀ ਦੋਨਾਂ ਭੈਣ ਭਰਾਵਾਂ ਨਾਲ ਬਹੁਤ।